ਮੈਨੂੰ ਤੇ ਕੁੜੀਆਂ ਆਈਆਂ ਨੇ ਪਤਾ ਲੱਗਾ।
ਬੇਹੱਦ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਨੌਜਵਾਨਾਂ ਨੂੰ shirinagar ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੱਸੀਏ ਕਿ ਇਹਨਾਂ ਦੋਨਾਂ ਨੌਜਵਾਨਾਂ ਦੀ ਪਛਾਣ ਅੰਮ੍ਰਿਤਪਾਲ ਸਿੰਘ ਅਤੇ ਰੋਹਿਤ ਵਜੋਂ ਹੋਈ ਹੈ। ਦੋਵੇਂ ਨੌਜਵਾਨ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਜਿਸ ਦੇ ਵਿੱਚੋਂ ਅੰਮ੍ਰਿਤਪਾਲ ਦੀ ਲਾਸ਼ ਜਿਹੜੀ ਹੈ ਉਸਦੇ ਘਰ ਪਹੁੰਚ ਗਈ ਹੈ। ਪਰਿਵਾਰ ਨੇ ਲਾਸ਼ ਦਾ ਅੰਤਿਮ ਸੰਸਕਾਰ ਕਰਨ ਤੋਂ ਨਾ ਕਰ ਦਿੱਤੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਲਾਸ਼ ਦੇਖ ਕੇ ਨਹੀਂ ਲੱਗਦਾ ਕਿ ਇਸ ਨੂੰ ਗੋਲੀ ਲੱਗੀ ਹੈ, ਕਿਉਂਕਿ ਮੂੰਹ ਦੇ ਉੱਤੇ ਸੱਟਾਂ ਦੇ ਜਿਹੜੇ ਨੇ ਉਹ ਨਿਸ਼ਾਨ ਨੇ। ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਮੈਡੀਕਲ ਰਿਪੋਰਟ ਨਹੀਂ ਮਿਲੀ ਹੈ, ਜਿਸ ਕਰਕੇ ਅਸੀਂ ਅੰਤਿਮ ਸੰਸਕਾਰ ਨਹੀਂ ਕਰਨਾ ਚਾਹੁੰਦੇ। ਦੂਸਰੇ ਪਾਸੇ ਪਰਿਵਾਰ ਨੇ ਸਰਕਾਰ ਤੋਂ ਵੀ ਜਿਹੜੀ ਹੈ ਉਹ ਮਦਦ ਦੀ ਗੁਹਾਰ ਲਗਾਈ ਸੀ। ਪਰਿਵਾਰ ਦੇ ਵੱਲੋਂ ਕਹਿਣਾ ਸੀ ਕਿ ਨੌਜਵਾਨ punjab ਦੇ ਵਿੱਚ 600 ਰੁਪਏ ਤੇ ਦਿਹਾੜੀ ਕਰਦਾ ਸੀ, ਜਿਸ ਤੋਂ ਬਾਅਦ ਉਸ ਨੂੰ shirinagar ਦੇ ਵਿੱਚ 1500 ਰੁਪਏ ਦਿਹਾੜੀ ਮਿਲਦੀ ਸੀ, ਜਿਸ ਕਾਰਨ ਅੰਮ੍ਰਿਤਪਾਲ ਜਿਹੜਾ ਹੈ ਉਹ shirinagar ਦੇ ਵਿੱਚ ਕੰਮ ਕਰਨ ਲਈ ਜਾਂਦਾ ਹੈ, ਜਿਸ ਤੋਂ ਬਾਅਦ ਅੱਤਵਾਦੀਆਂ ਦੇ ਵੱਲੋਂ ਉਸ ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੋਰ ਕੀ ਕੁਝ ਕਹਿਣਾ ਪਰਿਵਾਰ ਦਾ, ਇੱਕ ਵਾਰੀ ਉਹ ਵੀ ਸੁਣ ਲੈਂਦੇ ਹਾਂ।
ਇਤਰਾਜ਼ ਹੈ, ਹੁਣ ਤੁਸੀਂ ਕਹਿ ਰਹੇ ਹੋ ਕਿ ਅੰਤਿਮ ਸੰਸਕਾਰ ਜਿਹੜਾ ਨਹੀਂ ਕਰਨਾ।
ਇਤਰਾਜ਼ ਨਹੀਂ ਕਿਸੇ ਗੱਲ ਦਾ ਵੀ ਜੀ, ਸਾਡੇ ਕੋਲ ਬਾਡੀ ਪਹੁੰਚੀ ਆ ਅੰਮ੍ਰਿਤਪਾਲ ਸਿੰਘ ਜੀ ਮੇਰੇ ਮਾਮਾ ਜੀ ਦੀ। ਅਸੀਂ ਸਿਰਫ ਪ੍ਰਸ਼ਾਸਨ ਕੋ ਉਹਨਾਂ ਦੀ ਮੈਡੀਕਲ ਰਿਪੋਰਟ ਜਾਂ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ ਉਹਦੀ ਡਿਮਾਂਡ ਕਰ ਰਹੇ ਹਾਂ ਕਿ ਸਾਨੂੰ ਕਲੀਅਰ ਹੋਵੇ ਕਿ ਉਹਨਾਂ ਦੇ ਕਿੱਦਾਂ ਸ਼ਾਟਸ ਲੱਗੇ ਆ, ਡੈਥ ਕਿਸ ਕਾਰਨ ਹੋਈ ਆ, ਗੋਲੀਆਂ ਦੇ ਨਾਲ ਹੋਈ ਆ ਜਾਂ ਕਿਸ ਕਾਰਨ ਹੋਈ ਆ। ਉਹ ਸਾਨੂੰ ਹਾਲੇ ਤੱਕ ਕੁਝ ਵੀ ਪ੍ਰੋਵਾਈਡ ਨਹੀਂ ਹੋਇਆ।
ਨਹੀਂ, ਤੁਹਾਨੂੰ ਜਿਹੜੀ ਤੁਸੀਂ ਬੋਡੀ ਦੇਖੀ, ਤੁਹਾਨੂੰ ਉਹ 'ਚ ਇਤਰਾਜ਼ ਕੀ ਲੱਗ ਰਿਹਾ ਹੈ?
ਸਰ, ਇਤਰਾਜ਼ ਇਹ ਹੈ ਕਿ ਸਾਨੂੰ ਕਲੀਅਰ ਹੀ ਨਹੀਂ ਕੀਤਾ ਕਿ ਮੈਡੀਕਲ ਰਿਪੋਰਟ, ਜੇ ਉਹਨਾਂ ਦਾ ਪੋਸਟਮਾਰਟਮ ਹੋਇਆ ਮੈਡੀਕਲ ਰਿਪੋਰਟ ਹੋਈ ਹੋਏਗੀ।
ਸਰ, ਗੋਲੀਆਂ ਦੇ ਨਿਸ਼ਾਨ ਹੈ ਨੇ ਕਿ?
ਨਹੀਂ ਸਰ, ਹਾਲੇ ਤੇ ਨਹੀਂ ਲੱਭਿਆ, ਸਿਰਫ ਫੇਸ ਦੇ ਉੱਪਰ ਸੱਟਾਂ ਨੇ। ਸਰ, ਹਾਲੇ ਪ੍ਰਸ਼ਾਸਨ ਨੂੰ ਡਿਮਾਂਡ ਕੀਤੀ ਹੈ ਮੈਡੀਕਲ ਰਿਪੋਰਟ।
ਜਿਹੜੇ ਲੋਕਲ ਪੁਲਿਸ ਵਾਲੇ ਬੰਦੇ, ਉਹਨਾਂ ਨਾਲ ਤੁਸੀਂ ਗੱਲਬਾਤ
ਜੀ, ਉਹਨਾਂ ਨੂੰ ਕਿਹਾ ਹੈ ਕਿ ਮੈਡੀਕਲ ਰਿਪੋਰਟ ਵਗੈਰਾ ਸਾਨੂੰ ਪ੍ਰੋਵਾਈਡ ਕਰਾਈ ਜਾਵੇ। ਉਹਨਾਂ ਚਿਰ ਬਾਕੀ ਹਾਲੇ ਪਰਿਵਾਰ ਸਾਰਾ ਬੈਠਾ ਹੈ ਜੀ।
ਕੀਤਾ ਜੀ, ਆਫੀਸਰ ਆਏ ਸੀ, 1 ਲੱਖ ਰੁਪਏ ਚੈੱਕ ਜਾਂ 50,000 ਕੈਸ਼, ਕੋਈ ਇਸ ਤਰ੍ਹਾਂ ਦੀ ਗੱਲ ਹੋਈ?
ਜੀ ਸਰ, ਉਹ ਉੱਥੋਂ ਜੰਮੂ ਕਸ਼ਮੀਰ ਤੋਂ ਆਇਆ। ਉਹ ਤਾਂ ਸਰ ਚਲੋ ਗੱਲ ਪੈਸੇ ਦੀ ਨਹੀਂ ਹੁੰਦੀ, ਪੈਸੇ ਨਾਲ ਜਾਨ ਨਹੀਂ ਮੁੜ ਜਾਣੀ। ਗੱਲ ਇਹ ਹੈ ਕਿ ਸਾਨੂੰ ਘੱਟੋ ਘੱਟ ਇਹ ਕਲੀਅਰ ਕੀਤਾ ਜਾਵੇ ਕਿ ਜੇ ਉਹਦੀ ਡੈਥ ਹੋਈ ਆ ਕਿਸ ਤਰੀਕੇ ਕਾਰਨ ਹੋਈ ਆ ਤੇ ਕਿੱਦਾਂ ਗੋਲੀਆਂ ਲੱਗੀਆਂ, ਕਿੱਥੇ ਲੱਗੀ ਆ।
ਗੋਲੀ ਲੱਗੀ ਹੈ, ਤੁਹਾਨੂੰ ਲੱਗਦਾ ਗੋਲੀ ਨਹੀਂ ਲੱਗੀ?
ਨਹੀਂ, ਸਾਨੂੰ ਹਾਲੇ ਤੱਕ ਤੇ ਨਹੀਂ ਲੱਗਦਾ, ਸਾਨੂੰ ਹਾਲੇ ਤੱਕ ਨਹੀਂ ਲੱਗ ਰਿਹਾ ਜੀ ਕਿ ਗੋਲੀ ਲੱਗੀ ਹੈ।
ਠੀਕ ਹੈ।
ਨਹੀਂ ਲੱਗੀ ਗੋਲੀ।
ਕੀ ਬੇਟੇ ਦਾ ਨਾਂ ਹੈ, ਕੀ ਗੱਲਬਾਤ ਹੋਈ?
ਮੇਰਾ ਨਾਂ ਸਰਮਕ ਸਿੰਘ ਹੈ ਜੀ।
ਜੀ।
ਉਹਦੇ ਨਾਂ ਅੰਮ੍ਰਿਤਪਾਲ ਹੈ।
ਜੀ।
ਉੱਥੇ ਲੱਕੜ ਦਾ ਕੰਮ ਕਰਨ ਵਾਸਤੇ ਜਾ ਰਿਹਾ ਹੈ।
ਪਹਿਲਾਂ ਵੀ ਕਦੀ ਗਿਆ ਜੀ?
ਅੱਗੇ ਗਿਆ ਸੀ ਦੋ ਵਾਰਾਂ ਜੀ।
ਕਿੱਦਣ ਗਿਆ ਸੀ?
ਕੱਲ੍ਹ ਗਿਆ ਸੀ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਉੱਥੇ? ਤੁਹਾਡੇ ਨਾਲ ਕੀ ਗੱਲਬਾਤ ਹੋਈ ਕੋਈ ਨਹੀਂ?
ਨਹੀਂ, ਅਜੇ ਕੱਲ੍ਹ ਹੀ ਗਿਆ। ਗੱਲਬਾਤ ਇੱਥੋਂ ਸਾਡੇ ਕੋਲੋਂ ਗਿਆ, ਦੀਵਾਲੀ ਤੇ ਗਿਆ ਸੀ, ਆਇਆ ਉੱਧਰੋਂ ਤੇ ਉਹ ਹੁਣ ਇੱਥੇ ਗਿਆ ਜੀ।
ਅੱਛਾ।
ਹਾਂਜੀ।
ਕੋਈ ਪਤਾ ਲੱਗਾ ਅੱਜ ਤੁਹਾਨੂੰ ਕੀ ਗੱਲਬਾਤ ਹੋਈ, ਦੱਸਿਆ ਤੁਹਾਨੂੰ ਉਹਨਾਂ ਨੇ?
ਨਹੀਂ, ਇੰਨਾ ਹੁਣ ਹੀ ਆਣ ਕੇ ਇਹਨਾਂ ਦੱਸਿਆ ਜੋ ਕੁਛ।
ਬਹੁਤ ਮਾੜੀ ਘਟਨਾ ਵਾਪਰੀ, ਸਰਕਾਰ ਕੋਲੋਂ ਕੀ ਤੁਹਾਡੀ ਡਿਮਾਂਡ ਹੋਏਗੀ?
ਕੀ ਕਹਿ ਸਕਦੇ ਹਾਂ ਜੀ।
ਬੇਟੇ ਦਾ ਕੀ ਨਾਂ ਸੀ ਔਰ ਕੀ ਗੱਲਬਾਤ ਹੋਈ ਹੈ ਜੀ?
ਰੋਹਿਤ ਮਸੀਹ ਉਹਦਾ ਨਾਮ, ਮੇਰਾ ਨਾਮ ਪ੍ਰੇਮ ਸਿੰਘ ਜੀ।
ਹਾਂਜੀ, ਤੇ ਕੀ ਕੰਮ ਕਰਦਾ ਸੀ?
ਪਹਿਲਾਂ ਤਾਂ ਇੱਥੇ ਰੰਗ ਰੁੰਗ ਦਾ ਕੰਮ ਕੁਮ ਕਰਦਾ ਯਾਰ ਕਿ ਪਹਿਲੀ ਵਾਰ ਗਿਆ ਸੀ ਵੈਸੇ ਤੇ ਲੱਕੜ ਲੁੱਕੜ ਦਾ ਕੰਮ ਕਦੇ ਕਰਦਾ ਨਹੀਂ ਸੀ ਉਹ, ਤੇ ਚਾਂਚਾ ਕੀਤਾ ਯਾਰ ਦੋਸਤਾਂ ਦਾ ਘੁੰਮਦਾ ਘੁੰਮ ਚੱਲ ਗਿਆ ਜੇ ਕਿ।
ਤੇ ਕੀ ਪਤਾ ਲੱਗਾ ਤੁਹਾਨੂੰ ਹੁਣ?
ਪਤਾ ਨਹੀਂ ਜੀ, ਹੁਣ ਤੇ ਆਇਆ ਪਤਾ ਲੱਗਾ ਵੀ ਆਹ ਹਾਲਾਤ ਹੋ ਗਏ ਹੈਗੇ। ਅਸੀਂ ਤੇ ਲੰਮੇ ਪਏ ਹਾਂ, ਸੁੱਤੇ ਹਾਂ ਅਰਮਾਨ ਨਾਲ, ਸਾਨੂੰ ਤੇ ਮੁੜ ਕੇ ਬਾਅਦ 'ਚ ਖਪਦਾ ਪਤਾ ਲੱਗਾ।
ਪਰਿਵਾਰ ਤੇ ਕੀ ਹਾਲ ਮਾਤਾ ਦਾ ਇਸ ਵੇਲੇ?
ਐਵੇਂ ਤੇ ਵੇਖ ਲਓ ਪੂਰਾ ਆਪਣਾ ਬੇੜਾ ਗਰਕ ਹੋਇਆ ਹਿਸਾਬ ਨਾਲ ਇਹ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤੇ ਕੁਛ ਨਹੀਂ ਮੰਗਦੇ, ਹੁਣ ਸਾਡਾ ਜਿਹੜਾ ਚਲ ਗਿਆ ਕਿਸੇ ਗਵਾਚ ਗਿਆ ਤੇ ਅਸੀਂ ਹੁਣ ਕੀ ਲੱਭ ਸਕਦੇ ਹਾਂ ਜੀ। ਕੱਲਾ ਕੱਲਾ ਹੈਗਾ ਵੀ ਉਹ ਵੀ ਚਲਾ ਗਿਆ, ਸਾਰਾ ਕੁਝ ਉਹਦੇ ਲਈ ਬਣਾ ਕੇ ਰੱਖਿਆ ਸੀ ਆਪਾਂ।
ਕਿੰਨੇ ਭੈਣ ਭਰਾ ਸੀ?
ਕੁੜੀ ਮੁੰਡਾ ਹੀ, ਇਹਦੇ ਛੋਟੀ ਕੁੜੀ ਹੈ ਤੇ ਵੱਡਾ ਮੁੰਡਾ ਸੀ ਇਕੱਲਾ ਹੀ।